ਟਾਈਮ ਲੰਘਾਈਏ, ਸੁਣ ਲੈ ਅਰਜ ਵਿਚਾਰੇ ਦੀ, ਰੋਟੀ ਪੱਕਦੀ ਕਰਦੇ ਨੀ ਭਾਬੀ ਦਿਉਰ ਕੁਆਰੇ ਦੀ।
ਵਿਆਹ ਵਾਲੇ ਦਿਨ ਭਾਬੀ ਦੇ ਪੈਰਾਂ ਦੇ ਵਿੱਚ ਬੈਠ ਗਿਆ ਲਾਡਲਾ ਦਿਓਰ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੇ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਹਜੇ ਤੱਕ ਕੁੜੀ ਵਿਆਹ ਕੇ ਘਰੇ ਵੀ ਨਹੀਂ ਸੀ ਲੈ ਕੇ ਗਏ, ਜਿੱਥੇ ਕਿ ਦੋਸਤੋ ਦਿਓਰ ਨੇ ਪਹਿਲਾਂ ਹੀ ਫਰਮਾਇਸ਼ਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿੱਥੇ ਕਿ ਇਸ ਮੁੰਡੇ ਨੇ ਗੀਤ ਲਵਾਇਆ ਕਿ ਰੋਟੀ ਪੱਕਦੀ ਕਰਦੇ ਨਹੀਂ ਭਾਬੀ ਦਿਓਰ ਕੁਆਰੇ ਦੀ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਇਹੋ ਜਿਹੀਆਂ ਵੀਡੀਓ ਹਰ ਇੱਕ ਪੰਜਾਬੀ ਨੂੰ ਬੇਹੱਦ ਖੁਸ਼ ਕਰਕੇ ਰੱਖ ਦਿੰਦੇ ਹਨ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਸ ਮੁੰਡੇ ਨੂੰ ਆਪਣੇ ਭਰਾ ਦੇ ਵਿਆਹ ਦਾ ਕਿੰਨਾ ਚਾਅ ਹੋਵੇਗਾ ਤੇ ਦੂਜੇ ਪਾਸੇ ਆਪਣੇ ਵਿਆਹ ਦੀ ਵਿਆਹ ਇੰਤਜ਼ਾਰ ਕਰਦਾ ਹੋਵੇਗਾ ਤੇ ਆਪਣੀ ਭਾਬੀ ਦੇ ਮੂਹਰੇ ਰੱਖੀਆਂ ਜਦੋਂ ਫਰਮਾਇਸ਼ਾਂ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਹਰ ਇੱਕ ਪੰਜਾਬੀ ਵਿਆਹ ਵਾਲੇ ਦਿਨ ਬੇਹੱਦ ਜਸ਼ਨ ਮਨਾਉਂਦਾ ਹੈ। ਇਸ ਜਸ਼ਨ ਨੂੰ ਲੈ ਕੇ ਹਰ ਇੱਕ ਪੰਜਾਬੀ ਦਾ ਦਿਲ ਵਿਆਹ ਵਾਲੇ ਦਿਨ ਉੱਡੂ ਉੱਡੂ ਕਰਦਾ ਰਹਿੰਦਾ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।